ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਹੜਾ ਕਿਹੜਾ ਭਰਾ ਆਪਣਾ ਵਿਰਾਸਤੀ ਖੇਡਾਂ ਤੇ ਆਇਆ ਵਾ?
ਹਾਂਜੀ, ਪਹਿਲਾਂ ਤਾਂ ਜਿੰਨੇ ਵੀ ਮੇਰੇ ਵੀਰ ਇੱਥੇ ਪਹੁੰਚੇ ਆ, ਸਾਰਿਆਂ ਨੂੰ ਦੋਵੇਂ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਤੇ ਵਾਹਿਗੁਰੂ ਵੱਲੋਂ ਬਖਸ਼ਿਸ਼। ਜਵਾਬ ਜ਼ਰੂਰ ਦਿਓ ਵੀਰੇ ਸਾਰੇ ਬਾਈ। ਹੁਣ ਆਪਾਂ ਗੱਲ ਕਰਦੇ ਹਾਂ, ਸਭ ਤੋਂ ਪਹਿਲਾਂ ਕੁੱਕੜਾਂ ਦੀ ਆ ਜਾਓ ਜੀ। ਅਜੋਕੇ ਸਮੇਂ ਦੇ ਵਿੱਚ ਅਲਾਰਮ ਚੱਲ ਪਏ ਆ। ਸਾਡੇ ਤਾਂ ਪਿੰਡਾਂ ਦੀ ਸਵੇਰ ਹੀ ਸਾਡੇ ਕੁੱਕੜਾਂ ਦੀ ਬਾਂਗ ਨਾਲ ਹੁੰਦੀ ਸੀ ਪਹਿਲਾਂ ਤੋਂ ਲੈ ਕੇ, ਪਰ ਸਾਨੂੰ ਅਫਸੋਸ ਨਾਲ ਕਹਿਣਾ ਪੈ ਰਿਹਾ ਵਾ, ਸਾਡੀਆਂ ਖੇਡਾਂ ਨੂੰ ਅਜੇ ਤੱਕ ਕੋਈ ਵੀ ਕਾਨੂੰਨੀ ਸੁਰੱਖਿਆ ਨਹੀਂ ਜੀ ਮਿਲੀ ਇੱਕ ਵਾਰ ਵੀ। ਕਿਸੇ ਵੀ ਪਾਸੋਂ ਕਦੇ ਕੋਈ ਅੜਚਣ ਆ ਜਾਂਦੀ ਆ, ਕਦੇ ਕਿਸੇ ਪਾਸੋਂ ਕੋਈ ਬਾਹਰੀ ਏਜੰਟ ਆ ਜਾਂਦੇ ਆ। ਪੇਟਾ ਕਿੱਥੇ ਬੈਠੀ ਇੱਕ ਮੈਸੇਜ ਕਰਦੀ ਆ ਤੇ ਸਾਡੀਆਂ ਇਹ ਜਿਹੜੀਆਂ ਰਵਾਇਤੀ ਖੇਡਾਂ, ਸਾਡੀ ਪਛਾਣ ਆ, ਆ ਕੇ ਰੋਕ ਦਿੱਤੀਆਂ ਜਾਂਦੀਆਂ ਨੇ ਜੀ। ਇੱਕ ਗੱਲ ਨਾਲ ਤੁਸੀਂ ਸਾਰੇ ਸਹਿਮਤ ਹੋਵੋਗੇ, ਇਹਨਾਂ ਅੜਚਣਾਂ ਕਰਕੇ ਆਪਣੇ ਪੇਂਡੂ ਖੇਡ ਮੇਲੇ ਬਹੁਤ ਘਟ ਗਏ ਬਾਈ। ਇਹਨਾਂ ਪਰਮਿਸ਼ਨਾਂ ਦੇ ਚੱਕਰ ਵਿੱਚ ਮੇਰੇ ਵਰਗਾ ਬੰਦਾ ਕਹਿੰਦਾ ਛੱਡ, ਕਿੱਥੇ ਕੋਰਟ ਕਚਹਿਰੀਆਂ ਦੇ ਧੱਕੇ ਖਾਵਾਂਗੇ ਬਾਈ। ਇਹ ਗੱਲ ਹੁੰਦੀ ਆ, ਜਿੰਨੇ ਤੁਸੀਂ ਬੈਠੇ ਹੋ ਤੁਹਾਨੂੰ ਸਾਰਿਆਂ ਨੂੰ ਪਤਾ ਵਾ, ਕਈਆਂ ਨੇ ਮੇਲੇ ਕਰਾਉਣੇ ਸੀ ਪਰ ਉਹ ਹਟ ਗਏ ਆ ਬਾਈ ਜੀ। ਆਪਣੇ ਪੱਛਮੀ ਦੇਸ਼ ਲਾ ਲਓ, ਸਾਰਾ ਯੂਰਪ ਲਾ ਲਓ, ਅਮਰੀਕਾ ਲਾ ਲਓ, ਆਸਟ੍ਰੇਲੀਆ ਲਾ ਲਓ ਬਾਈ ਜੀ, ਇੱਥੋਂ ਤੱਕ ਕਿ ਅਰਬ, ਊਠਾਂ ਦੀਆਂ ਰੇਸਾਂ ਹੁੰਦੀਆਂ ਉਹਨਾਂ ਕੋਲੇ ਬਾਈ ਜੀ।